ਜ਼ਿਲ੍ਹਾ tarntaran ਦੇ ਅਧੀਨ ਪੈਂਦੇ ਪਿੰਡ ਘੁਰਕ ਪਿੰਡ ਵਿਖੇ ਇੱਕ ਕਿਲੋ ਹੈਰੋਇਨ ਤਸਕਰੀ ਮਾਮਲੇ ਦੇ ਵਿੱਚ ਦੋਸ਼ੀ ਗੁਰਪਿੰਦਰ ਸਿੰਘ ਪੁੱਤਰ ਬਲਵਿੰਦਰ ਸਿੰਘ ਦੀ ਪ੍ਰਾਪਰਟੀ ਨੂੰ ਸੀਲ ਕਰਨ ਦੇ ਸਬ ਡਿਵੀਜ਼ਨ ਭਿੱਖੀਵਿੰਡ ਦੇ ਡੀਐਸਪੀ ਪ੍ਰੀਤਇੰਦਰ ਸਿੰਘ ਦੀ ਯੋਗ ਅਗਵਾਈ ਦੇ ਹੇਠ ਨੋਟਿਸ ਕੰਧਾਂ ਤੇ ਚਿਪਕਾਏ ਗਏ। ਇਸ ਉਪਰੰਤ ਜਾਣਕਾਰੀ ਦਿੰਦਿਆਂ ਸਬ ਡਿਵੀਜ਼ਨ ਭਿੱਖੀਵਿੰਡ ਦੇ ਡੀਐਸਪੀ ਨੇ ਦੱਸਿਆ, ਗੁਰਪਿੰਦਰ ਸਿੰਘ ਪੁੱਤਰ ਬਲਵਿੰਦਰ ਸਿੰਘ ਵਾਸੀ ਘੁਰਕਵਿੰਡ ਤੇ ਕੁਝ ਸਾਲ ਪਹਿਲਾਂ ਐਫ ਆਈ ਆਰ ਨੰਬਰ ਪੰਜਾਹ ਮੁਕੱਦਮਾ ਦਰਜ ਕੀਤਾ ਗਿਆ ਸੀ ਫਿਰੋਜ਼ਪੁਰ ਵਿਖੇ, ਜਿਸ ਦੇ ਵਿੱਚ ਗੁਰਪਿੰਦਰ ਸਿੰਘ ਦੇ ਕੋਲੋਂ ਇੱਕ ਕਿਲੋ ਹੈਰੋਇਨ ਬਰਾਮਦ ਹੋਈ, ਜਿਸ ਦੇ ਵਿੱਚ ਥਾਣਾ ਕੱਚਾ ਪੱਕਾ ਵਿਖੇ ਅਠਾਹਠ ਐਫ ਦੀ ਕਾਰਵਾਈ ਕੀਤੀ ਗਈ ਅਤੇ ਗੁਰਪਿੰਦਰ ਸਿੰਘ ਦੀ ਰਿਹਾਇਸ਼ ਥਾਣਾ ਕੱਚਾ ਪੱਕਾ ਅਧੀਨ ਆਉਂਦੀ ਹੈ। ਇਸ ਪ੍ਰਾਪਰਟੀ ਦੀ ਕੀਮਤ ਇਕਹੱਤਰ ਲੱਖ ਚਾਲੀ ਹਜ਼ਾਰ ਰੁਪਏ ਬਣਦੀ ਹੈ ਅਤੇ ਜਿਸ ਨੂੰ ਕਿ ਹੁਣ ਸੀਲ ਕਰ ਦਿੱਤਾ ਗਿਆ। ਐਸੇ ਦੌਰਾਨ ਡੀਐਸਪੀ ਦੇ ਵੱਲੋਂ ਜਾਣਕਾਰੀ ਦਿੰਦਿਆਂ ਹੋਰ ਕੀ ਕੁਝ ਦੱਸਿਆ ਗਿਆ, ਸੋ ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਇੱਕ ਐਫ ਆਈ ਆਰ ਨੰਬਰ ਪੰਜਾਹ ਅ, ਕੁਲਗੜੀ ਫਿਰੋਜ਼ਪੁਰ ਅ, ਦਰਜ ਰਜਿਸਟਰ ਹੋਇਆ ਸੀਗਾ। ਇਹਦੇ ਵਿੱਚ ਗੁਰਪਿੰਦਰ ਸਿੰਘ ਆ ਸਨ ਆਫ ਬਲਵਿੰਦਰ ਸਿੰਘ, ਇਹਦੇ ਕੋਲੋਂ ਇੱਕ ਕਿਲੋ ਹੀਰੋਇਨ ਰਿਕਵਰ ਹੋਈ ਸੀ। ਅਠਾਹਠ ਐਫ ਦੀ ਕਾਰਵਾਈ ਜਿਹੜੀ ਥਾਣਾ ਕੱਚਾ ਪੱਕਾ ਵੱਲੋਂ, ਕਿਉਂਕਿ ਰਿਹਾਇਸ਼ੀ ਇੱਥੋਂ ਦਾ ਹੈ, ਇੱਧਰੋਂ ਕੀਤੀ ਗਈ ਸੀ। ਤੇ ਇਹਨਾਂ ਦਾ ਜਿਹੜਾ ਮਕਾਨ ਹੈ, ਇਕਹੱਤਰ ਲੱਖ ਚਾਲੀ ਕੁ ਹਜ਼ਾਰ ਰੁਪਏ ਦੀ ਕੀਮਤ ਬਣਦੀ ਮਕਾਨ ਤੇ ਦੁਕਾਨਾਂ, ਇਹ ਕੰਪੀਟੈਂਟ ਅਥਾਰਟੀ ਦਿੱਲੀ ਨੇ ਇਹਨਾਂ ਨੂੰ ਫਰੀਜ਼ ਕੀਤੀ।
ਇਸ ਤੋਂ ਇਲਾਵਾ ਵੀ ਸਰ ਕੋਈ ਹੋਰ ਵੀ ਪ੍ਰਾਪਰਟੀਆਂ ਜਿਹਨੂੰ ਸੀਲ ਕੀਤੀ?
ਹਾਂਜੀ, ਅ, ਅੱਜ ਚਾਰ ਕੁ ਦੇ ਕਰੀਬ ਕੇਸ ਨੇ। ਇਸ ਤੋਂ ਬਾਅਦ ਇੱਕ ਅ, ਆਪਣਾ ਡੱਲ ਪਿੰਡ ਦੇ ਵਿੱਚ ਆ, ਉੱਥੇ ਵੀ ਹੀਰੋਇਨ ਦੀ ਰਿਕਵਰੀ ਹੋਈ ਸੀ ਤਿੰਨ ਚਾਰ ਕਿਲੋ, ਉਹਨਾਂ ਦੀ ਪ੍ਰਾਪਰਟੀ ਆ ਜਿਹੜੀ ਕੰਪੀਟੈਂਟ ਅਥਾਰਟੀ ਨੇ ਫਰੀਜ਼ ਕੀਤੀ ਆ। ਤੇ ਇੱਕ ਲਾਖਣਾ ਪਿੰਡ ਹੈਗਾ ਥਾਣਾ ਬਲਟੋਆ ਦੇ ਵਿੱਚ, ਉੱਥੇ ਵੀ ਪ੍ਰਾਪਰਟੀ ਸੀਜ਼ ਹੋਈ ਆ। ਤੇ ਅਸੀਂ ਇਹਨਾਂ ਦਾ ਜਿਹੜਾ ਸਰਟੀਫਿਕੇਟ ਇਹਨਾਂ ਦੇ ਘਰ ਦੇ ਬਾਹਰ ਚਿਪਕਾ ਕੇ ਤੇ ਇਹਦੀ ਜਿਹੜੀ ਸੂਚਨਾ ਹੈ ਉਹ ਕੰਪੀਟੈਂਟ ਅਥਾਰਟੀ ਨੂੰ ਭੇਜਾਂਗੇ।
ਸਰ, ਜਿਹੜਾ ਨਸ਼ੇ ਦੇ ਕਾਰੋਬਾਰ ਕਰਦੇ ਨੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ, ਸੰਦੇਸ਼ ਤੁਹਾਡੇ ਬਿਲਕੁਲ ਸਪਸ਼ਟ ਸਾਹਮਣੇ ਆ। ਨਸ਼ੇ ਦੇ ਕਾਰੋਬਾਰ ਕਰਕੇ ਤੁਸੀਂ ਜੋ ਮਰਜ਼ੀ ਬਣਾ ਲਓ, ਅਕਸਰ ਨੂੰ ਜਾਣਾ ਸਰਕਾਰ ਦੇ ਖਾਤੇ 'ਚ ਆ। ਸੋ ਮੈਂ ਅ, ਜਿਹੜੇ ਅ, ਇਸ ਕਾਲੇ ਧੰਦੇ ਦੇ ਵਿੱਚ ਸ਼ਾਮਲ ਆ, ਮੈਂ ਉਹਨਾਂ ਨੂੰ ਵਾਰਨਿੰਗ ਦੇਣਾ ਚਾਹੁੰਦਾ ਕਿ ਇਸ ਤੋਂ ਪਿੱਛੇ ਹਟ ਜਾਓ। ਕਾਲੇ ਧੰਦਿਆਂ ਦੇ ਵਿੱਚ ਕੀਤੀਆਂ ਗਈਆਂ ਸਾਰੀਆਂ ਜਾਇ- ਜਾਇਦਾਦਾਂ ਸਭ ਕੁਝ ਜ਼ਬਤ ਹੋਣਗੀਆਂ ਤੇ ਸਰਕਾਰ ਇਹਨਾਂ ਨੂੰ ਨਿਲਾਮ ਕਰਕੇ ਤੇ ਸਰਕਾਰ, ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਦੇ ਖਾਤੇ 'ਚ ਜਿਹੜੇ ਪੈਸੇ ਜਮ੍ਹਾਂ ਹੋਣ।
ਜ਼ਿਲ੍ਹਾ tarntaran ਦੇ ਅਧੀਨ ਪੈਂਦੇ ਪਿੰਡ ਘੁਰਕ ਪਿੰਡ ਵਿਖੇ ਇੱਕ ਕਿਲੋ ਹੈਰੋਇਨ ਤਸਕਰੀ ਮਾਮਲੇ ਦੇ ਵਿੱਚ ਦੋਸ਼ੀ ਗੁਰਪਿੰਦਰ ਸਿੰਘ ਪੁੱਤਰ ਬਲਵਿੰਦਰ ਸਿੰਘ ਦੀ ਪ੍ਰਾਪਰਟੀ ਨੂੰ ਸੀਲ ਕਰਨ ਦੇ ਸਬ ਡਿਵੀਜ਼ਨ ਭਿੱਖੀਵਿੰਡ ਦੇ ਡੀਐਸਪੀ ਪ੍ਰੀਤਇੰਦਰ ਸਿੰਘ ਦੀ ਯੋਗ ਅਗਵਾਈ ਦੇ ਹੇਠ ਨੋਟਿਸ ਕੰਧਾਂ ਤੇ ਚਿਪਕਾਏ ਗਏ। ਇਸ ਉਪਰੰਤ ਜਾਣਕਾਰੀ ਦਿੰਦਿਆਂ ਸਬ ਡਿਵੀਜ਼ਨ ਭਿੱਖੀਵਿੰਡ ਦੇ ਡੀਐਸਪੀ ਨੇ ਦੱਸਿਆ, ਗੁਰਪਿੰਦਰ ਸਿੰਘ ਪੁੱਤਰ ਬਲਵਿੰਦਰ ਸਿੰਘ ਵਾਸੀ ਘੁਰਕਵਿੰਡ ਤੇ ਕੁਝ ਸਾਲ ਪਹਿਲਾਂ ਐਫ ਆਈ ਆਰ ਨੰਬਰ ਪੰਜਾਹ ਮੁਕੱਦਮਾ ਦਰਜ ਕੀਤਾ ਗਿਆ ਸੀ ਫਿਰੋਜ਼ਪੁਰ ਵਿਖੇ, ਜਿਸ ਦੇ ਵਿੱਚ ਗੁਰਪਿੰਦਰ ਸਿੰਘ ਦੇ ਕੋਲੋਂ ਇੱਕ ਕਿਲੋ ਹੈਰੋਇਨ ਬਰਾਮਦ ਹੋਈ, ਜਿਸ ਦੇ ਵਿੱਚ ਥਾਣਾ ਕੱਚਾ ਪੱਕਾ ਵਿਖੇ ਅਠਾਹਠ ਐਫ ਦੀ ਕਾਰਵਾਈ ਕੀਤੀ ਗਈ ਅਤੇ ਗੁਰਪਿੰਦਰ ਸਿੰਘ ਦੀ ਰਿਹਾਇਸ਼ ਥਾਣਾ ਕੱਚਾ ਪੱਕਾ ਅਧੀਨ ਆਉਂਦੀ ਹੈ। ਇਸ ਪ੍ਰਾਪਰਟੀ ਦੀ ਕੀਮਤ ਇਕਹੱਤਰ ਲੱਖ ਚਾਲੀ ਹਜ਼ਾਰ ਰੁਪਏ ਬਣਦੀ ਹੈ ਅਤੇ ਜਿਸ ਨੂੰ ਕਿ ਹੁਣ ਸੀਲ ਕਰ ਦਿੱਤਾ ਗਿਆ। ਐਸੇ ਦੌਰਾਨ ਡੀਐਸਪੀ ਦੇ ਵੱਲੋਂ ਜਾਣਕਾਰੀ ਦਿੰਦਿਆਂ ਹੋਰ ਕੀ ਕੁਝ ਦੱਸਿਆ ਗਿਆ, ਸੋ ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਇੱਕ ਐਫ ਆਈ ਆਰ ਨੰਬਰ ਪੰਜਾਹ ਕੁਲਗੜੀ ਫਿਰੋਜ਼ਪੁਰ ਅ, ਦਰਜ ਰਜਿਸਟਰ ਹੋਇਆ ਸੀਗਾ। ਇਹਦੇ ਵਿੱਚ ਗੁਰਪਿੰਦਰ ਸਿੰਘ ਆ ਸਨ ਆਫ ਬਲਵਿੰਦਰ ਸਿੰਘ, ਇਹਦੇ ਕੋਲੋਂ ਇੱਕ ਕਿਲੋ ਹੀਰੋਇਨ ਰਿਕਵਰ ਹੋਈ ਸੀ। ਅਠਾਹਠ ਐਫ ਦੀ ਕਾਰਵਾਈ ਜਿਹੜੀ ਥਾਣਾ ਕੱਚਾ ਪੱਕਾ ਵੱਲੋਂ, ਕਿਉਂਕਿ ਰਿਹਾਇਸ਼ੀ ਇੱਥੋਂ ਦਾ ਇੱਧਰੋਂ ਕੀਤੀ ਗਈ ਸੀ, ਤੇ ਇਹਨਾਂ ਦਾ ਜਿਹੜਾ ਮਕਾਨ ਹੈ ਇਕਹੱਤਰ ਲੱਖ ਚਾਲੀ ਕੁ ਹਜ਼ਾਰ ਰੁਪਏ ਦੀ ਕੀਮਤ ਬਣਦੀ ਮਕਾਨ ਤੇ ਦੁਕਾਨਾਂ, ਇਹ ਕੰਪੀਟੈਂਟ ਅਥਾਰਟੀ ਦਿੱਲੀ ਨੇ ਇਹਨਾਂ ਨੂੰ ਫਰੀਜ਼ ਕੀਤੀ।
ਇਸ ਤੋਂ ਇਲਾਵਾ ਵੀ ਸਰ ਕੋਈ ਹੋਰ ਵੀ ਪ੍ਰਾਪਰਟੀਆਂ ਜਿਹਨੂੰ ਸੀਲ ਕੀਤੇ?
ਹਾਂਜੀ, ਅ, ਅੱਜ ਚਾਰ ਕੁ ਦੇ ਕਰੀਬ ਕੇਸ ਨੇ। ਇਸ ਤੋਂ ਬਾਅਦ ਇੱਕ ਅ, ਆਪਣਾ ਡੱਲ ਪਿੰਡ ਦੇ ਵਿੱਚ ਆ, ਉੱਥੇ ਵੀ ਹੀਰੋਇਨ ਦੀ ਰਿਕਵਰੀ ਹੋਈ ਸੀ ਤਿੰਨ ਚਾਰ ਕਿਲੋ, ਉਹਨਾਂ ਦੀ ਪ੍ਰਾਪਰਟੀ ਆ ਜਿਹੜੀ ਕੰਪੀਟੈਂਟ ਅਥਾਰਟੀ ਨੇ ਫਰੀਜ਼ ਕੀਤੀ ਆ। ਤੇ ਇੱਕ ਲਾਖਣਾ ਪਿੰਡ ਹੈਗਾ ਥਾਣਾ ਬਲਟੋਆ ਦੇ ਵਿੱਚ, ਉੱਥੇ ਵੀ ਪ੍ਰਾਪਰਟੀ ਸੀਜ਼ ਹੋਈ ਆ ਤੇ ਅਸੀਂ ਇਹਨਾਂ ਦਾ ਜਿਹੜਾ ਸਰਟੀਫਿਕੇਟ ਇਹਨਾਂ ਦੇ ਘਰ ਦੇ ਬਾਹਰ ਚਿਪਕਾ ਕੇ ਤੇ ਇਹਦੀ ਜਿਹੜੀ ਸੂਚਨਾ ਉਹ ਕੰਪੀਟੈਂਟ ਅਥਾਰਟੀ ਨੂੰ ਭੇਜਾਂਗੇ।
ਸਰ, ਜਿਹੜਾ ਨਸ਼ੇ ਦੇ ਕਾਰੋਬਾਰ ਕਰਦੇ ਨੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ, ਸੰਦੇਸ਼ ਤੁਹਾਡੇ ਬਿਲਕੁਲ ਸਪਸ਼ਟ ਸਾਹਮਣੇ ਆ। ਨਸ਼ੇ ਦੇ ਕਾਰੋਬਾਰ ਕਰਕੇ ਤੁਸੀਂ ਜੋ ਮਰਜ਼ੀ ਬਣਾ ਲਓ, ਅਕਸਰ ਨੂੰ ਜਾਣਾ ਸਰਕਾਰ ਦੇ ਖਾਤੇ 'ਚ ਆ। ਸੋ ਮੈਂ ਅ, ਜਿਹੜੇ ਅ, ਇਸ ਕਾਲੇ ਧੰਦੇ ਦੇ ਵਿੱਚ ਸ਼ਾਮਲ ਆ, ਮੈਂ ਉਹਨਾਂ ਨੂੰ ਵਾਰਨਿੰਗ ਦੇਣਾ ਚਾਹੁੰਦਾ ਕਿ ਇਸ ਤੋਂ ਪਿੱਛੇ ਹਟ ਜਾਓ। ਕਾਲੇ ਧੰਦਿਆਂ ਦੇ ਵਿੱਚ ਕੀਤੀਆਂ ਗਈਆਂ ਸਾਰੀਆਂ ਜਾਇ- ਜਾਇਦਾਦਾਂ ਸਭ ਕੁਝ ਜ਼ਬਤ ਹੋਣਗੀਆਂ ਤੇ ਸਰਕਾਰ ਇਹਨਾਂ ਨੂੰ ਨਿਲਾਮ ਕਰਕੇ ਤੇ ਸਰਕਾਰ, ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਦੇ ਖਾਤੇ 'ਚ ਜਿਹੜੇ ਪੈਸੇ ਜਮ੍ਹਾਂ ਹੋਣ।